ਬਹੁਤ ਬਹੁਤ ਰਕਬੇ ਸਰ ਜੀ ਆਜੋ ਸਾਰੇ ਨਾਲ ਰੈਡੀ ਰੈਡੀ ਆ ਜੀ ਸਰ ਅੱਜ ਕੀ ਗੱਲ ਚੱਲਦੀ ਹੈ ਕਿੰਨਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਤੇ ਸੋਨਾ ਪਰੂਰੇ ਦੇਸ਼ ਵਾਸੀਆਂ ਨੂੰ ਪੂਰੇ ਭਾਰਤ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਅੰਮ੍ਰਿਤਸਰ ਦੇ ਵਾਸੀਆਂ ਨੂੰ 77ਵੇਂ ਗੰਤਕ ਤੱਕ ਦਸਤੀ ਲੱਖ ਲੱਖ ਸਦਾ ਹੀ ਦਿੰਦਾ ਸੋ ਆਪਣੇ ਆਪ ਨੂੰ ਬਹੁਤ ਪੱਧਰਾ ਵਾਲਾ ਸਮਝ ਰਿਹਾ ਕਿ ਅੱਜ ਗੁਰੂਆਂ ਦੀ ਤਕਤੀ ਗੁਰੂ ਆਮਦਾਸ ਨਗਰੀ ਦੇ ਵਿੱਚ ਸੋ ਮੈਨੂੰ ਆਪ ਜੀ ਦੇ ਰੂਪ ਰੂਪ ਹੁੰਦਾ ਮੁਕਤ ਮਿਲਿਆ ਸੋ ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਨਖ ਨਖ ਵਧਾਈ ਦਿੰਦਾ ਪੰਜਾਬ ਦੀ ਲੋਕਾਂ ਨੂੰ ਕੁਝ ਖਾਸ ਫਰੇਮ ਦੇਖੋ ਬਹੁਤ ਕੁਝ ਕਰ ਰਹੇ ਜਾ ਰਹੇ ਹਨ परमात्मा ਦੀ ਕਿਰਪਾ ਨਾਲ ਤੁਸੀਂ ਸਾਰਿਆਂ ਨੇ ਤੁਹਾਡੇ ਪੰਜਾਬ ਦੇ ਲੋਕਾਂ ਦੇ ਅਸੀਰਵਾਦ ਸਦਕਾ ਆਮ ਆਦਮੀ ਪਾਰਟੀ ਸਰਕਾਰ ਬਣੀ ਸੋ ਸਾਢੇ 3 ਸਾਲਾਂ ਦੇ ਵਿੱਚ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਪੂਰੀ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਨਿਭਾਈ ਹੈ ਸੋ ਹਰ ਸੁਹੂਤ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ ਵਿਕਾਸ ਦੇ ਕੰਮਾਂ ਦੀ ਪੂਰੀ ਰਸਤਾਰ ਲੈਣ ਦੀ ਪੰਜਾਬ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਆ ਤੁਸੀਂ ਦੇ ਰਹੇ ਆ ਚੱਲ ਰਿਹਾ ਕੰਮ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੀ ਜੰਦ ਨਸ਼ੇ ਬੰਦ ਮਹਿੰਮ ਚੱਲ ਰਹੀ ਹੈ ਪੰਜਾਬ ਦੇ 30000 ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਸੋ ਹੁਣ ਖਾਸ ਕਰਕੇ ਸਿਹਤ ਸੁਆਮ ਵਾਲੇ ਜਿੱਥੇ ਮਹੱਲਾ ਕਲੀਨਿਕਾਂ ਦੀ ਸ਼ੁਰੂਆਤ ਹੋਈ ਸੀ ਹੁਣ ਹਰ ਪਰਿਵਾਰ ਦੇ ਲਈ 10 ਲੱਖ ਦਾ ਬੀਮਾ ਸਾਡੇ ਪਾਰਟੀ ਸੁਪਰੀਮ ਮਾਰਲਨ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾ ਪਾਲਸੀ ਮਾਨ ਜੀ ਥੋੜੇ ਦਿਨ ਪਹਿਲਾਂ ਜਿਹੜੀ ਅਰਜਿਸਟ੍ਰੇਸ਼ਨ ਚਾਲੂ ਕਰਕੇ ਗਏ ਨੇ ਸੋ ਹਰ ਪਰਿਵਾਰ ਦਾ ਜਿਹੜਾ ਘਰ ਘਰ ਜਾ ਕੇ ਅਸੀਂ 10 ਲੱਖ ਦਾ ਬੀਮਾ ਕਾਟ ਰਾਵਾਂਗੇ ਤਾਂ ਜੋ 10 ਲੱਖ ਦਾ ਮੁਫਤ ਇਲਾਜ ਫ੍ਰੀ ਕਰਵਾ ਸਕੇ ਸੋ ਇਸ ਤਰ੍ਹਾਂ ਹੀ ਵਿਕਾਸ ਦੇ ਕੰਮਾਂ ਦੀ ਵੀ ਜਿਹੜੀ ਤੇਜ਼ੀ ਹੈ ਸਾਢੇ 3 ਸਾਲਾਂ ਚ ਰਾਫਟ ਦੀ ਸਪੀਡ ਨਾਲ ਕੰਮ ਚੱਲ ਰਿਹਾ ਸੋ ਹੁਣ ਜਿਹੜਾ ਸਾਲ ਸਵਾ ਲ ਸਾਲ ਰਹਿ ਗਿਆ ਪੂਰੀ ਸਪੀਡ ਨਾਲ ਸੇਵਾਦਾਰ ਬਣ ਕੇ ਪੰਜਾਬ ਦੇ ਨੌਕਰ ਬਣ ਕੇ ਇਮਾਨਦਾਰੀ ਨਾਲ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਜਿੰਨਾ ਦਿਕ ਕਰਾਂਗੇ ਤੇ ਪੂਰੀ ਵਧੀਆ ਸੇਵਾ ਨਵਾਵਾਂ। ਨੌਕਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਪ੍ਰੀਮੀਅਮ ਨੂੰ ਲੈ ਕੇ 10 ਲੱਖ ਦੀ بیمੇ ਦਾ ਇਹ ਜਿੱਤੇ ਲੋਕਾਂ ਦੇ ਵਿੱਚ ਖੁਸ਼ੀ ਆਪਣੇ ਜੋਖਮ ਦਾ ਨਿਸ਼ਾਨਾ ਵੀ ਬਾਕੀ ਹੈ। ਦੇਖੋ ਬਿਰੋਧੀਆਂ ਨੇ 70 75 ਸਾਲ ਪੂਰੇ ਪੰਜਾਬ ਨੂੰ ਲੁੱਟਿਆ ਕੁੱਟਿਆ ਤੇ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਚਹਤਿਆਂ ਨੂੰ ਕਰੋੜਾਪਤੀ ਬਣਾਇਆ ਇਹ ਪਹਿਲੀ ਲੋਕਾਂ ਨੇ ਸਰਕਾਰ ਚੁਣੀ ਜਿਹੜੀ ਇਮਾਨਦਾਰੀ ਨਾਲ ਲੋਕਾਂ ਨੂੰ ਮਾਣ ਸੀਗਾ ਲੋਕਾਂ ਨੇ ਤਾਂ ਹੀ ਸਾਰਿਆਂ ਨੂੰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਥੰਮ ਦੱਸਦੇ ਸੀਗੇ ਉਹਨਾਂ ਨੂੰ ਥੱਲੇ ਸੁੱਟਿਆ ਕਿਉਂ ਕਿ ਲੋਕਾਂ ਨੂੰ ਪਤਾ ਸੀਗਾ ਜੇ ਸਰਕਾਰ ਕੋਈ ਇਮਾਨਦਾਰੀ ਸਰਕਾਰ ਆਮ ਆਦਮੀ ਪਾਰਟੀ ਮੁੱਖ ਸਾਡੇ ਸੁਪਰੀਮ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਪਾਰਟੀ ਆ ਉਹ ਸਰਕਾਰ ਨੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾਣਾ ਤੇ ਤਾਂ ਹੀ ਲੋਕਾਂ ਨੇ ਚੁਣਿਆ ਵਿਰੋਧੀਆਂ ਦੀਆਂ ਗੱਲਾਂ ਪਰ ਉਹ ਦੇਖਦੇ ਹੀ ਐ ਕੋਈ 12 5 48 ਕਹਿ ਰਿਹਾ ਕੋਈ 55 ਕਹਿ ਰਿਹਾ ਕਿਸ ਨੂੰ ਆਪਣੇ ਬਾਪੂਸਮਾਨ ਬਜ਼ੁਰਗਾਂ ਦਾ ਨੀ ਚੇਤਾ ਭੁੱਲ ਜਾਂਦਾ ਕਿ ਮੇਰੇ ਬਾਪ ਦੇ ਸਪੌਂਸਰ ਕੌਣ ਹੈ ਸੋ ਅਸੀਂ ਤੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਨਿਭਾ ਰਹੇ ਹਾਂ ਤੇ ਕਰਦੇ ਰਵਾਂਗੇ ਪੰਜਾਬ ਨੂੰ ਮਾਣ ਹੋਵੇਗਾ ਕਿ ਅਸੀਂ ਆਮ ਆਦਮੀ ਪਾਰਟੀ ਸਰਕਾਰ ਤੋਂ ਨਹੀਂ ਔਰ 2027 ਆ ਰਿਹਾ ਔਰ ਪੰਜਾਬ ਵਾਸੀਆਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਲਵਾਈ ਹੈ ਤੇ ਇਸੇ ਤਰ੍ਹਾਂ ਨਵਾਵਾਂਗੇ ਜਿਵੇਂ ਤੁਸੀਂ ਸਾਡੇ ਤੋਂ ਉਮੀਦਾਂ ਜਿਹੜੀਆਂ ਰੱਖੀਆਂ ਉਸ ਤੋਂ ਖਰੇ ਉੱਤਰੇ ਆ ਤੇ ਪੂਰੇ ਪੰਜਾਬ ਨੂੰ ਜਲਦੀ ਜੇ ਰੰਗਲਾ ਪੰਜਾਬ ਦਾ ਸੁਪਨਾ ਲੈ ਕੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਚੱਲੇ ਹੋਏ ਨੇ ਉਹਨਾਂ ਅਸੀਂ ਪੂਰਾ ਕਰਾਂਗੇ ਪ੍ਰੇਸ਼ ਨੂੰ ਭਾਰ ਜਿਹੜਾ ਸੀ ਸ਼ੁਰੂ ਕੀਤਾ ਉਹਦੇ ਵਿੱਚ ਪ੍ਰਹਾਰ ਉਹਦੇ ਵਿੱਚ ਪੁਲਿਸ ਪੰਜਾਬ ਪੁਲਿਸ ਦਾ ਇੱਕ ਖਾਸ ਦੇਖ ਲੈਣੇ ਹੰਦਰ ਪੈਦਾ ਪਿਆ ਅਮਰਜ਼ਨ ਪੁਲਿਸ ਕਾਰ ਕੀਤੀ ਜਾਵੇ ਤਾਂ ਬਹੁਤ ਵੱਡੀ ਗਿਤੀ ਦੇ ਵਿੱਚ ਜਿਹੜੀ ਇਸ ਇਲਾਕੇ ਦੇ ਵਿੱਚ ਭੇਜਿਆ ਜਾ ਰਿਹਾ ਨੂੰ ਤੁਸੀਂ ਸੁਣਨ ਚਾਹੁੰਦਾ ਸੀ ਦੇਖਣ ਚਾਹੁੰਦਾ ਸੀ ਕਿ ਕਿ ਅਮਰਜ਼ਨ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਲੋਕ ਸੋ ਬਾਜੇ ਦੇ ਵਿੱਚ ਲੋਡ ਹੈ ਸੋ ਬਹੁਤ ਵਧੀਆ ਪੁਲਿਸ ਆਪਣੀ ਡਿਊਟੀ ਲਵਾਈ ਹੈ ਸੋ ਪੂਰੇ ਪੰਜਾਬ ਦੀ ਪੰਜਾਬ ਪੁਲਿਸ ਨੇ ਬਹੁਤ ਵਧੀਆ ਡਿਊਟੀ ਲਵਾਈ ਹੈ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇਹ ਡਿਊਟੀਆਂ ਬਹੁਤ ਜ਼ਰੂਰੀ ਹੈ ਸੋ ਪੰਜਾਬ ਪੁਲਿਸ ਨੂੰ ਮੈਂ ਆਪਣੇ ਵੱਲੋਂ ਆਪਣੀ ਸਰਕਾਰ ਵੱਲੋਂ ਸਾਬਸ ਦੇਣਾ ਚਾਹਾਂਗਾ ਕਿ ਪੂਰੀ ਇਮਾਨਦਾਰ ਨਾਗਰੀ ਸੇਵਾ ਨਿਭਾਓ